ਅਲਮਸਤ ਬਾਬਾ ਲਾਲ ਬਾਦਸ਼ਾਹ ਜੀ ਦੇ ਮੇਲਾ ਹੋਣ ਤੋਂ ਪਹਿਲਾਂ ਹੀ ਨਵੀਂ ਬਣੀ ਕਮੇਟੀ ਅਤੇ ਪੁਰਾਣੀ ਕਮੇਟੀ ਵਿੱਚ ਰੋਸ ਪ੍ਰਗਟਾਵਾ ਚੱਲ ਰਿਹਾ ਹੈ, ਜਿਸ ਦੇ ਮੱਦੇਨਜ਼ਰ ਨਵੀਂ ਕਮੇਟੀ ਅਤੇ ਰਿਸ਼ੀ ਨਗਰ ਮੁਹੱਲੇ ਦੀਆਂ ਸੰਗਤਾਂ ਨੇ ਡਾਕਟਰ BR Ambedkar ਚੌਂਕ ਦੇ ਵਿੱਚ ਅੱਜ ਰੋਸ ਧਰਨਾ ਦਿੱਤਾ। ਪ੍ਰਸ਼ਾਸਨ ਨੇ ਵਿੱਚ ਦਖਲ ਅੰਦਾਜ਼ੀ ਕਰਦਿਆਂ ਦੋਨਾਂ ਧਿਰਾਂ ਦਾ ਆਪਸ ਵਿੱਚ ਸਮਝੌਤਾ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਹਜੇ ਤੱਕ ਮਸਲਾ ਹੱਲ ਨਹੀਂ ਹੋਇਆ। ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ ਸਾਡੇ ਪੱਤਰਕਾਰ ਨੂੰ ਦੱਸਿਆ ਕਿ ਦੋਨਾਂ ਧਿਰਾਂ ਵਿੱਚ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਇਸ ਮਸਲੇ ਨੂੰ ਹੱਲ ਕੀਤਾ ਜਾਵੇਗਾ।
ਹੁਣ ਅਬਜ਼ਰਵਰ ਦੀ ਗੱਲ ਕਰਦੇ ਆ, ਅਬਜ਼ਰਵਰ ਤਰੀਕਾਂ ਵਧਾਈ ਜਾਊਗੇ। 6 ਮਹੀਨੇ ਪਹਿਲਾਂ ਸਾਡੀ ਇਹੀ ਲੜਾਈ ਸੀ, ਉਦੋਂ ਅਬਜ਼ਰਵਰ ਬਿਠਾਉਂਦੇ, ਅਸੀਂ ਕਹਿੰਦੇ ਵੀ ਚਲੋ ਉਦੋਂ ਅਬਜ਼ਰਵਰ ਬਿਠਾਤਾ ਜੀ, ਚੱਲਦਾ ਰਹਿੰਦਾ ਕੰਮ। ਅਸੀਂ ਕਹਿੰਦੇ ਸੀ ਪੰਜ, ਸਿਰਫ ਪੰਜ ਬੰਦੇ ਇਹਨਾਂ ਦੇ ਪਾ ਲਓ, ਪੰਜ ਬੰਦੇ ਪਾਏ ਨਹੀਂ, ਉਲਟ ਬੀਬੀ ਨੂੰ ਆਖਰੀ ਦਿਨ ਪਾ ਲਿਆ 6 ਮਹੀਨੇ ਪਹਿਲਾਂ। ਇਹ ਦੱਸੋ, ਮੰਗ ਸਾਡੀ, ਡਿਮਾਂਡ ਸਾਡੀ, ਐਮਐਲਏ ਨੂੰ ਤੁਸੀਂ ਪਾ ਲਿਆ, ਕਮਾਲ ਹੋ ਗਈ। 12-12 ਲੱਖ ਦੀਆਂ ਚੂੜੀਆਂ ਤੁਸੀਂ ਕਿਸੇ ਨੂੰ ਦਾਨ ਕਰ ਦਿੰਦੇ ਗੱਲੇ ਚੋਂ, ਆਪਣੇ ਤੇ ਸੋਨਾ ਪਵਾ ਲੈਂਦੇ ਆ, ਮੁੱਖ ਮੰਤਰੀ ਨੂੰ ਸੋਨਾ ਪਾ ਦਿੰਦੇ ਆ, ਇਹ ਕੋਈ ਗੱਲਾਂ ਵਾ ਜੀ? 22-22 ਲੱਖ ਰੁਪਈਆ ਤੁਸੀਂ ਵਾਰ ਕੇ ਉੱਪਰ ਦੀ ਸਿੱਟ ਦਵੋ, ਇਹ ਕੋਈ ਗੱਲ ਹੈ? ਗੱਲੇ ਚੋਂ। ਇਹ ਭਗਵਾਨ ਵਾਲਮੀਕੀ ਮਹੱਲਾ ਰਿਸ਼ੀ ਨਗਰ ਤੇ ਕਬਰਿਸਤਾਨ ਦੀ ਜਗ੍ਹਾ ਵਾ। ਸਾਰੇ ਲੋਕਾਂ ਨੇ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਵਾਸਤੇ ਇਹ ਜਗ੍ਹਾ ਆਪਣਾ ਆਪਣਾ ਅਧਿਕਾਰ ਛੱਡ ਕੇ ਦੋ ਦੋ ਤਿੰਨ ਤਿੰਨ ਬੰਦੇ ਘਰਾਂ ਦੇ ਵਿੱਚ ਰਹਿੰਦੇ ਪਏ ਸੀ ਔਰ ਇਹ ਜਗ੍ਹਾ ਦਿੱਤੀ ਸੀ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਵਾਸਤੇ। 14 ਸਾਲ ਪਹਿਲੇ ਮਾਨਯੋਗ ਹੰਸਰਾਜ ਹੰਸ ਜੀ ਨੂੰ ਉੱਥੇ ਬਿਠਾਇਆ ਸੀ, ਲੇਕਿਨ ਤਗੜੀ ਟੀਮ ਨੇ ਬਹੁਤ ਸਾਰੇ ਅੱਜ ਤੋਂ 6 ਮਹੀਨੇ ਪਹਿਲਾਂ ਪੰਜਾਬ ਪੁਲਿਸ ਨੂੰ ਅਸੀਂ ਕਈ ਵਾਰੀ ਐਪਲੀਕੇਸ਼ਨਾਂ ਦੇ ਚੁੱਕੇ ਹਾਂ। ਕਦੀ ਗੱਲੇ ਦੇ ਵਿੱਚੋਂ ਸੋਨਾ ਬਣਾ ਕੇ ਕਿਸੇ ਨੂੰ ਦਿੱਤਾ ਜਾਂਦਾ, ਬਿੱਲ ਲੱਗੇ ਪਏ ਨਾਲ, ਕਦੀ 22-22 ਲੱਖ ਰੁਪਈਆ ਕਿਸੇ ਕਲਾਕਾਰ ਦੇ ਉੱਪਰੋਂ ਰੱਖ ਕੇ ਵਾਰ ਕੇ ਸਿੱਟ ਦਿੱਤਾ ਜਾਂਦਾ। ਮੈਂ ਸਮਝਦਾ ਵਾਂ ਜਿਹੜੇ ਗਰੀਬ ਲੋਕ ਉੱਥੇ 10-10 20-20 ਰੁਪਈਏ ਵੰਡ ਕੇ ਉੱਥੇ ਮੱਥਾ ਟੇਕ ਕੇ ਜਾਂਦੇ ਆ, ਉਹ ਸ਼ਰਧਾ ਦੇ ਨਾਲ ਮੱਥਾ ਟੇਕ ਕੇ ਜਾਂਦੇ ਆ। ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਇੱਦਾਂ ਕਿਸੇ ਦੇ ਉੱਪਰ ਦੀ ਸਿੱਟ ਦੇਣੀ, ਆਪਣੇ ਰਿਸ਼ਤੇਦਾਰਾਂ ਨੂੰ ਦੇ ਦੇਣੀ ਜਾਂ ਆਪਣੇ ਚਹੇਤਿਆਂ ਨੂੰ ਕੋਈ ਸੋਨੇ 'ਚ ਦੇ ਦੇਣੀ ਜਾਂ 25 ਕਰੋੜ 25 ਲੱਖ ਰੁਪਏ ਦਾ 85 ਲੱਖ ਰੁਪਏ ਦਾ ਵਿਸ਼ਰਾਮ ਘਰ ਆਪਣੇ ਲਈ ਬਣਾ ਲੈਣਾ, ਇਹ ਡੇਰਿਆਂ ਦਾ, ਇਹ ਸੰਗਤ ਦਾ ਟਾਈਮ ਕੰਮ ਨਹੀਂ ਹੁੰਦਾ। ਇਹ ਰਿਸ਼ੀ ਮੁਨੀਆਂ ਦਾ, ਜਿਹੜੇ ਫੱਕਰਾਂ ਦਾ ਕੰਮ ਨਹੀਂ ਹੁੰਦਾ। ਫੱਕਰ ਕੀ ਤਾਂ ਗੁੱਸਾ ਕੀ, ਉਹਨਾਂ ਨੂੰ ਤਾਂ ਛੱਡ ਦੇਣਾ ਚਾਹੀਦਾ ਸਾਰਾ ਕੁਝ ਜਿਹੜਾ ਆਪਣੇ ਆਪ ਨੂੰ ਫੱਕਰ ਕਹਿੰਦਾ ਵਾ। ਇਹ ਰਿਸ਼ੀ ਨਗਰ ਮਹੱਲਾ ਇੱਥੇ ਮੇਲਾ ਕਰਾਉਣਾ ਚਾਹੁੰਦਾ ਵਾ। ਹਾਂ, ਪਦਮ ਸ਼੍ਰੀ ਹੰਸਰਾਜ ਹੰਸ ਜੀ ਨੇ ਬਾ ਹੁਕਮ ਕੈਸ਼ੀਅਰ ਜੀ ਨੂੰ, ਵਿਸ਼ਵਾਮਿੱਤਰ ਸੋਂਧੀ ਨੂੰ ਕਹਿ ਕੇ ਇਹ ਚਾਬੀਆਂ ਰਿਸ਼ੀ ਨਗਰ ਮਹੱਲੇ ਨੂੰ 4 ਮਹੀਨੇ ਪਹਿਲਾਂ ਦੇ ਦਿੱਤੀਆਂ। ਲੇਕਿਨ ਉਹਦੇ ਪਿੱਛੇ ਮੌਕੇ ਦੀ ਸਰਕਾਰ ਜਿਹੜੀ ਆ ਉਹ ਨਹੀਂ ਚਾਹੁੰਦੀ ਕਿ ਬਾਲਮੀਕੀਆਂ ਦੇ ਹੱਥ ਇੱਦਾਂ ਦੀ ਕੋਈ ਤਾਕਤ ਆ, ਕਿਉਂਕਿ ਇਹ ਡਿਸਕ੍ਰਿਮੀਨੇਸ਼ਨ ਹੈ ਜਾਤ ਪਾਤ ਦਾ। ਇਹ ਸਿੱਧੇ ਸਿੱਧੇ ਤੌਰ ਤੇ ਪੰਗਾ ਖੜਾ ਕੀਤਾ ਪਿਆ ਵਾ, ਕਿਉਂਕਿ ਐਡੀ ਨਫ਼ਰਤ ਪਈ ਹੋਈ ਆ। ਮੌਕੇ ਦੀ ਸਰਕਾਰ ਜਿਹੜੀ ਆ, ਇੱਥੇ ਜਿਹੜੇ ਉਹਦੇ ਨੁਮਾਇੰਦੇ ਬੈਠੇ ਆ, ਮੈਂ ਸਿੱਧੇ ਤੌਰ ਤੇ ਕਹਿੰਦਾ ਵੀ ਐਮਐਲਏ ਜਿਹੜੀ ਬੀਬੀ ਆ ਉਹ ਪ੍ਰਸ਼ਾਸਨ ਨੂੰ ਅੱਗੇ ਕਰਕੇ, ਸਰਕਾਰਾਂ ਦੇ ਜਿਹੜੇ ਅਫਸਰਾਂ ਨੂੰ ਅੱਗੇ ਕਰਕੇ ਇਹਨਾਂ ਨਾਲ ਧੱਕਾ ਕਰਦੀ ਪਈ ਆ। ਇਹ ਧੱਕਾ ਨਹੀਂ ਹੋਣ ਦੇਵਾਂਗੇ। ਇਹ ਵਾਲਮੀਕੀ ਕੌਮ ਮਾਰਸ਼ਲ ਕੌਮ ਹੈ, ਇਹ ਧਰਮ ਵਾਸਤੇ ਸਿਰ ਦੇਣਾ ਵੀ ਜਾਣਦੀ ਹੈ, ਸਿਰ ਲੈਣਾ ਵੀ ਜਾਣਦੀ ਹੈ। ਅੱਜ ਇੱਥੇ ਪੁਤਲੇ ਫੂਕੇ ਗਏ ਆ Doctor BR Ambedkar Dalit, Doctor BR Ambedkar Baba Sahib ji ਦੇ ਚੌਂਕ ਦੇ ਅੰਦਰ, ਜੋ ਦਲਿਤਾਂ ਦੇ ਮਸੀਹਾ ਹੈ, ਸੰਵਿਧਾਨ ਦੇ ਨਿਰਮਾਤਾ ਵਾ। ਔਰ ਮੈਂ ਸਮਝਦਾ ਵਾਂ ਜਦੋਂ ਜਦੋਂ ਵੀ ਦਲਿਤਾਂ ਦੇ ਉੱਤੇ ਭੀੜ ਪਾਈ ਹੈ, ਸਾਰੇ ਪੰਜਾਬ ਦੇ ਲੀਡਰ ਖੜੇ ਹੋਏ ਆ। ਔਰ ਪੰਜਾਬ ਦੇ ਵਿੱਚ ਇਹ ਇੱਕ ਮੁਹਿੰਮ ਚੱਲ ਪਈ ਆ, ਕਿਉਂਕਿ ਇਹ ਅੱਗ ਬਹੁਤ ਦੂਰ ਤੱਕ ਜਾਊਗੀ ਜੇ ਇਹ ਨਹੀਂ ਹਟੇ ਤਾਂ। ਔਰ ਇਹ ਇੱਥੇ ਕਹਿ ਰਹੇ ਵੀ ਰਿਸੀਵਰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਮੇਲਾ ਇਦਾਂ ਹੀ ਹੋਊਗਾ, ਰਿਸ਼ੀ ਨਗਰ ਮਹੱਲਾ ਜਿਹੜੀ ਕਮੇਟੀ ਆ ਉਹੀ ਮੇਲਾ ਕਰਾਊਗੀ।
ਸਰ, ਪਹਿਲਾਂ ਤਾਂ ਇਹ ਦੱਸੋ ਕਿ ਇਹਦੇ ਵਿੱਚ ਜਿਹੜੇ ਤੁਸੀਂ ਜਾਤ ਨੂੰ ਲੈ ਕੇ ਕਹਿੰਦੇ ਜਿਹੜਾ ਤੁਹਾਡਾ ਵਿਵਾਦ ਖੜਾ ਹੋਇਆ, ਕਿਉਂਕਿ ਹੰਸਰਾਜ ਵੀ ਇਸੇ ਕਮਿਊਨਿਟੀ ਨਾਲ ਬਿਲੋਂਗ ਰੱਖਦੇ ਆ ਔਰ ਪਵਨ ਗਿੱਲ ਜਿਹੜੇ ਪੁਰਾਣੀ ਕਮੇਟੀ ਦੇ ਚੇਅਰਮੈਨ ਸੀਗੇ, ਉਹ ਵੀ ਇਸੇ ਨਾਲ, ਰੌਲਾ ਕਿਸ ਗੱਲ ਦਾ ਹੈ?
ਸਰ ਬਹੁਤ ਅੱਛਾ। ਸਰ, ਉਹਦੇ ਵਿੱਚ 14 ਮੈਂਬਰੀ ਕਮੇਟੀ ਆ, ਸਾਰੇ ਜਨਰਲ ਕੈਟਾਗਰੀ ਦੇ ਆ। ਰਿਸ਼ੀ ਨਗਰ ਮਹੱਲੇ ਦਾ ਇੱਕ ਵੀ ਬੰਦਾ ਨਹੀਂ।
ਪਹਿਲਾਂ ਸਾਰੇ ਮੈਂਬਰ ਸੀ।
ਰਿਸ਼ੀ ਨਗਰ ਮਹੱਲੇ ਦਾ ਜਿਹਨਾਂ ਨੇ ਦਾਨ ਕੀਤੀ ਪਈ ਜ਼ਮੀਨ ਹੈ, ਮੈਂ ਫੇਰ ਕਹਿੰਦਾ ਉਹਨਾਂ ਦਾ ਅਧਿਕਾਰ ਹੈ ਡੇਰੇ ਦੀ ਜ਼ਮੀਨ ਦੇ ਉੱਪਰ।
ਤੁਹਾਡਾ ਧਰਨਾ ਅੱਜ ਤੱਕ ਕਿੰਨੇ ਟਾਈਮ ਤੱਕ ਜਾਰੀ ਰਹੂਗਾ?
ਸਰ, ਅੱਜ ਦਾ ਧਰਨਾ ਵਾ ਫੂਕ ਦਿੱਤੇ ਆ, ਕੱਲ ਨੂੰ ਸਫਾਈ ਕਰਮਚਾਰੀ, ਸਫਾਈ ਕਰਮੀ ਬੰਦ ਕਰ ਦਿੱਤੀ ਜਾਊਗੀ, ਪਰਸੋਂ ਨੂੰ ਨਕੋਦਰ ਬੰਦ ਹੋਏਗਾ।
ਪ੍ਰਸ਼ਾਸਨ ਨੇ ਕੀ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਪ੍ਰਸ਼ਾਸਨ ਕਹਿੰਦਾ ਜੀ ਨਾ ਉਹ ਕਰਾਵੇ ਨਾ ਤੁਸੀਂ ਕਰਾਵੋ, ਅਸੀਂ ਆਬਜ਼ਰਵਰ ਲਾ ਦਿੰਨੇ ਇੱਥੇ। ਪਰ ਲੇਕਿਨ ਅਸੀਂ ਨਹੀਂ ਚਾਹੁੰਦੇ ਵੀ ਅਬਜ਼ਰਵਰ ਲੱਗੇ, ਕਿਉਂਕਿ 14 ਸਾਲ ਜਦੋਂ 6 ਮਹੀਨੇ ਪਹਿਲਾਂ ਲੜਾਈ, ਉਦੋਂ ਕਿਉਂ ਨਹੀਂ ਲਿਖਾਇਆ ਇਹਨਾਂ ਨੇ ਅਬਜ਼ਰਵਰ?
ਉਦੋਂ ਵੀ ਲਿਖਾ ਦਿੰਦੇ, ਅਸੀਂ ਅੱਜ ਮੰਨ ਜਾਂਦੇ।
ਤੁਸੀਂ ਜਾਣਦੇ ਹੋ ਡੇਰੇ ਦਾ ਪ੍ਰਬੰਧ ਆ, ਨਵੀਂ ਕਮੇਟੀ ਕੋ ਆਵੇ।
ਹਰ ਹਾਲ 'ਚ।
ਨਵੀਂ ਕਮੇਟੀ ਤਾਂ ਬਣ ਚੁੱਕੀ ਆ, ਪਰ ਫਿਰ ਵੀ ਹੁਣ ਕੀ ਸਮੱਸਿਆ ਆ ਗਈ?
ਸਮੱਸਿਆ ਹੈਗੀ, ਕਹਿੰਦੇ ਚਾਬੀਆਂ ਦਿੱਤੀਆਂ ਵਾਪਸ ਕਰ ਦਿਓ। ਅਸੀਂ ਕਿਹਾ ਚਾਬੀਆਂ ਖੋਹ ਕੇ ਨਹੀਂ ਲਈਆਂ, ਚਾਬੀਆਂ ਬਾ ਇੱਜ਼ਤ ਤੁਸੀਂ ਦਿੱਤੀਆਂ, ਰਿਟਰਨ ਹੋਇਆ, ਪੁਰਾਣੀਆਂ ਰਜਿਸਟਰੀਆਂ ਦਿੱਤੀਆਂ, ਚਾਂਦੀ ਸੋਨਾ ਸਾਰਾ ਜਮ੍ਹਾਂ ਹੋਇਆ।
ਇਹਦੇ ਵਿੱਚ ਐਮਐਲਏ ਦਾ ਕੀ ਰੋਲ ਆ ਸਰ?
ਐਮਐਲਏ ਸਾਰਾ ਪ੍ਰਸ਼ਾਸਨ ਐਵੇਂ ਕੰਮ ਕਰੀ ਜਾਂਦਾ ਜੀ।
ਠੀਕ ਹੈ ਸਰ।
ਦੱਸੋ ਅਫਸਰ ਕਿਉਂ ਇੰਨਾ ਪ੍ਰੈਸ਼ਰ ਪਾਉਂਦੇ ਇਹਨਾਂ ਤੇ?
ਸਾਡੀ ਅੱਜ ਤੇ ਸੁਣੀ ਨਹੀਂ।
ਕੀ ਹੰਸਰਾਜ ਹੁਣ ਗੱਦੀ ਨਸ਼ੀਨ ਰਹਿਣਗੇ ਕਿ ਇੱਥੇ ਹੀ?
ਨਹੀਂ, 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 ਗੱਦੀ ਨਸ਼ੀਨ ਨਹੀਂ ਰਹੂੰਗਾ।
ਸਰ, ਸੂਬੇ ਦੇ ਸਾਰੇ ਮਹਾਂਪੁਰਖਾਂ ਵੱਲੋਂ, ਵੱਡੇ ਵੱਡੇ ਡੇਰਿਆਂ ਵੱਲੋਂ ਉਹਨਾਂ ਨੂੰ ਪੱਗ ਦਿੱਤੀ ਗਈ ਸੀ ਸਾਈਂ ਹੰਸਰਾਜ ਦਰਵੇਸ਼ ਉਹਨਾਂ ਨੂੰ, ਕੀ ਹੁਣ ਉਹ ਗੱਦੀ ਤੋਂ ਲਿੱਥ ਰਹੇ ਨੇ?
ਮੈਂ ਦੇਖੋ ਚਾਹੁੰਦਾ ਵਾਂ ਕਿ ਉਹਨਾਂ ਨੂੰ ਇਸ ਗੱਲ ਤੇ ਸਮਝੌਤਾ ਕਰਨਾ ਚਾਹੀਦਾ। ਮੈਂ ਚਾਹੁੰਦਾ ਵਾਂ, ਪੜ੍ਹਿਆ ਲਿਖਿਆ ਸਮਾਜ ਵੀ ਚਾਹੁੰਦਾ ਵਾ, ਪਰ ਉਹ ਇਸ ਲੈਵਲ ਤੇ ਗੱਲ ਨਹੀਂ ਕਰਦੇ ਪਏ ਜਾਂ ਨਹੀਂ ਬੈਠਦੇ ਪਏ। ਇਸ ਕਰਕੇ ਇਹ ਰਿਸ਼ੀ ਨਗਰ ਮਹੱਲਾ ਜਾਂ ਵਾਲਮੀਕੀ ਸਮਾਜ ਸਾਰਾ ਭੜਕਿਆ ਪਿਆ। ਮੈਂ ਇਹਦੇ ਤੇ ਫਿਰ ਬੇਨਤੀ ਕਰੂੰਗਾ ਵੀ ਇਹ ਬੈਠ ਕੇ ਉਹਨਾਂ ਵਾਸਤੇ ਸਿਰਫ ਉਸ ਮਸਲੇ ਤੇ ਅਸੀਂ ਫਿਰ ਬੈਠਾਂਗੇ।
ਸਰ, ਤੁਹਾਡਾ ਪੂਰਾ ਨਾਮ ਬੋਲਿਓ।
ਦਾਸ ਪੁਰਸ਼ੋਤਮ ਸੋਂਧੀ।
ਸਰ ਸੋਂਧੀ ਸਾਹਿਬ, ਇਹ ਗੱਲ ਹੈਗੀ ਹੈ ਕਿ ਤੁਸੀਂ ਇਹਨਾਂ ਨਾਲ ਰਾਜੀਨਾਮਾ ਕੀਤਾ ਜਾਂ ਕੋਈ ਕਮੇਟੀ ਦੇ ਵਿੱਚ ਬੜੋਤਰੀ ਕਰਨ ਵਾਸਤੇ ਜਾਂ ਦੋਵਾਂ ਦਾ ਰਾਜੀਨਾਮਾ ਕੀਤਾ ਵੀ ਸਾਰਿਆਂ ਦੀ ਮੈਂਬਰਸ਼ਿਪ ਲਈ ਜਾਵੇ ਸਾਰਿਆਂ
6 ਮਹੀਨੇ ਪਹਿਲਾਂ ਕਿਹਾ ਸੀ ਵੀ ਰਿਸ਼ੀ ਨਗਰ ਮਹੱਲੇ ਦੇ ਜਿਹੜੇ ਹੱਕਦਾਰ ਆ 5 ਬੰਦੇ ਪਾ ਲਓ। ਸਿਰਫ ਉਹਨਾਂ ਨੇ ਮੇਲੇ ਦੇ ਆਖਰੀ ਦਿਨ ਬੰਦੇ 3 ਅਨਾਉਂਸ ਕੀਤੇ, ਜਿਹਦੇ ਵਿੱਚ ਬੀਬੀ ਜੀ ਵੀ ਇੱਕ ਮੈਂਬਰ ਪਾ ਲਈ। 5 ਬੰਦੇ ਤਾਂ ਰਿਸ਼ੀ ਨਗਰ ਮਹੱਲੇ ਦੇ ਪਾਉਣੇ ਸੀ, ਉਹ ਆਸ਼ਵਾਸਨ ਦੇ ਕੇ ਨਹੀਂ ਪਾਏ ਗਏ 6 ਮਹੀਨੇ ਪਹਿਲਾਂ।
ਕਿੰਨੇ ਮੈਂਬਰੀ ਕਮੇਟੀ ਬਣਾਈ?
ਕਮੇਟੀ ਤਾਂ ਉਹਨਾਂ ਨੂੰ ਪਤਾ ਹੋਊ ਜੀ, ਪਹਿਲਾਂ 14 ਸੀ, ਫਿਰ 3 ਹੋਰ ਪਾ ਲਏ ਸੀ ਬੀਬੀ ਜੀ ਨੂੰ ਪਾ ਕੇ।
ਤੇ ਅੱਜ ਦਾ ਧਰਨਾ ਅਖੀਰ ਕਿੰਨੇ ਵਜੇ ਤੱਕ ਚੱਲਣਾ ਸਰ ਹੁਣੇ?
ਸਾਰੀ ਰਾਤ ਬੈਠੇ।
ਠੀਕ ਹੈ, ਧੰਨਵਾਦ ਜੀ ਤੁਹਾਡਾ।
ਇੱਕ ਮੈਂ ਇੱਕ ਛੋਟੀ ਜਿਹੀ ਗੱਲ ਦਾ ਤੁਹਾਨੂੰ ਜਵਾਬ ਦੇਣਾ ਚਾਹੁੰਦਾ ਆ ਤੁਸੀਂ ਜਦ ਉਹਨੇ ਸਵਾਲ ਕੀਤਾ ਆ ਵੀ ਸਾਰੇ ਮਹਾਂਪੁਰਸ਼ਾਂ ਨੇ ਇਹ ਜਿਹੜੇ ਪੱਗ ਦਿੱਤੀ ਸੀ, ਇੱਕ ਮਹਾਂਪੁਰਸ਼ਾਂ ਨੂੰ ਨਾ ਪੁੱਛੋ ਕਦੀ ਕਦੀ ਵੀ ਆਣ ਕੇ ਵੀ ਮਹਾਂਪੁਰਸ਼ੋ ਅੱਜ ਤਾਈਂ ਵੀ ਤੁਸੀਂ ਕਦੀ ਵੀ ਪੋਲਿਟਿਕਸ 'ਚ ਆਏ ਆ?
ਜੀ।
ਅੱਜ ਇਹ ਕਿੱਥੇ ਬਣ ਸਕਦਾ ਗੱਦੀ ਨਸ਼ੀਨ? ਮੈਂ ਕਹਿੰਦਾ ਕੋਈ ਵੀ ਕਮੈਂਟ ਕਰਕੇ ਕਹਿੰਦਾ ਵੀ ਇਹ ਗੱਦੀ ਨਸ਼ੀਨ ਆ, ਤੇ ਅਸੀਂ ਉਹਦੇ ਘਰ ਮਿੱਠਾ ਦੇਣ ਵੀ ਗਏ ਆ ਵੀ ਆ ਜਾ, ਪਰ ਉਹਨਾਂ ਨੂੰ ਲੋਕਾਂ ਕੋਲ ਗਾਲਾਂ ਸੁਣਨ ਦਾ ਸ਼ੌਂਕ ਆ। ਔਰ ਬਾਪੂ ਲਾਲ ਬਾਦਸ਼ਾਹ ਦੇ ਡੇਰੇ ਦੇ ਉੱਤੇ ਜਿਹੜਾ ਕੋਈ ਸਾਈਂ ਬੈਠਾ ਆ, ਉਹ ਲੋਕਾਂ ਕੋਲ ਗਾਲਾਂ ਸੁਣੇ, ਸਾਡੇ ਤਾਂ ਮਰਨ ਵਾਲੀ ਗੱਲ ਆ।
ਸਰ, ਇੱਕ ਦੂਜੀ ਗੱਲ ਇਹ ਆ ਕਿ ਜਿਹੜਾ ਹੁਣ ਤੁਸੀਂ ਪਬਲਿਕ ਇੱਕ ਐਮਐਲਏ ਨੂੰ ਤਾਂ ਇੱਕ ਹੰਸਰਾਜ ਨੂੰ ਜਿਹੜਾ ਪੂਰਵ ਸਾਬਕਾ ਸਾਂਸਦ ਰਿਹਾ, ਪਰ ਉਹਨਾਂ ਨਾਲ ਜਿਹੜਾ ਭਾਸ਼ਾ ਦਾ ਪ੍ਰਯੋਗ ਕੀਤਾ, ਕੀ ਇਹ ਸਹੀ ਹੈ?
ਸਰ, ਪਤਾ ਕਿੱਦਾਂ ਗੱਲ ਆ, ਤੁਹਾਨੂੰ ਵੀ ਪਤਾ ਲੱਗਦਾ ਆ ਵੀ ਸਾਰਾ ਸ਼ਹਿਰ ਜਿਹੜੀ ਆ ਇਹਨਾਂ ਦੀ ਸੈਂਟਰ ਐਂਡ ਪੰਜਾਬ ਗਵਰਨਮੈਂਟ, ਇਹ ਸਾਰੇ ਲੋਕ ਭੜਕੇ ਪਏ ਆ। ਅੱਜ 400 ਬੰਦਾ, 500 ਬੰਦਾ ਆ, ਕੱਲ ਨੂੰ ਇੱਥੇ 1000 ਬੰਦਾ ਬੈਠੂਗਾ।
ਤੁਹਾਡੀ ਆਖਰੀ ਮੰਗ ਕੀ ਹੈ ਹੁਣ?
ਆਖਰੀ ਮੰਗ ਮਹੱਲਾ ਰਿਸ਼ੀ ਨਗਰ ਮੇਲਾ ਕਰਾਉਂਗਾ।
ਮੇਲੇ ਵਿੱਚ ਕੁਝ ਦਿਨ ਮੇਲੇ ਵਿੱਚ ਕੁਝ ਦਿਨ ਰਹਿ ਗਏ ਆ, ਤੁਹਾਨੂੰ ਕੀ ਲੱਗਦਾ 2-3 ਦਿਨਾਂ ਦੇ ਵਿੱਚ ਇਹ ਸਾਰਾ ਮਸਲਾ ਹੱਲ ਹੋ ਜੂ?
ਮਹੱਲੇ ਦੀ ਹੋਵੇ।
ਇਹ ਤਿਆਰੀਆਂ ਹੋਈਆਂ ਵੀ।
ਸਾਡੀਆਂ ਤਿਆਰੀਆਂ,
ਲਾਈਟਿੰਗ ਹੋ ਗਈ, ਸਾਊਂਡ ਹੋ ਗਈ, ਗਾਣੇ ਵਾਲੇ ਹੋ ਗਏ, ਬੋਲੋ।
ਸਾਡੀਆਂ ਤਿਆਰੀਆਂ ਪੂਰੀਆਂ। ਸਾਡਾ ਸਾਰਾ ਕੁਝ ਤਿਆਰ ਆ।